ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਦਰਬਾਰ ਸਾਹਿਬ ਬੱਸ ਸੇਵਾ ਸੁਸਾਇਟੀ ਜਲਾਲਾਬਾਦ ਵਾਲੇ ਡਾਕਟਰ ਟੱਕਰ ਹਸਪੀਟਲ ਦੇ ਬਿਲਕੁਲ ਸਾਹਮਣੇ ਗੁਰੂ ਕਿਰਪਾ ਲੈਬੋਰਟਰੀ ਤੇ। ਇਹ ਗੁਰੂ ਕਿਰਪਾ ਲੈਬੋਰਟਰੀ, ਜਿਹਦਾ ਨਾਂ ਗੁਰੂ ਕਿਰਪਾ ਲੈਬੋਰਟਰੀ ਹੈ, ਤੁਸੀਂ ਵੇਖੋ, ਅੱਜ ਵਾਕਿਆ ਹੀ ਗੁਰੂ ਦੀ ਕਿਰਪਾ ਹੋ ਰਹੀ ਹੈ। ਇੱਥੋਂ ਦੇ ਜਿਹੜੇ ਓਨਰ ਨੇ ਗੁਰਚਰਨ ਸਿੰਘ ਜੀ, ਇਹਨਾਂ ਵੱਲੋਂ ਗੁਰੂ ਰਾਮਦਾਸ ਜੀ ਇਹਨਾਂ ਤੇ ਬੜੀ ਕਿਰਪਾ ਹੋਈ ਏ। ਸਤਿਗੁਰ ਨੇ ਇਹਨਾਂ ਤੇ ਇੰਨੀ ਕਿਰਪਾ ਕੀਤੀ ਏ, ਜਿਹੜੀ ਇਹ ਦੁਕਾਨਦਾਰੀ ਸੀ, ਇਹ ਬਾਬੇ ਨਾਨਕ ਦੀ 13 13 ਵਾਲੀ ਹੱਟੀ ਚੱਲ ਰਹੀ, ਤੇਰਾ ਹੀ ਤੇਰਾ ਸਾਰਾ ਕੁਝ। ਅੱਜ ਮੰਗਲਵਾਰ ਏ, ਅਗਲੇ ਸੋਮਵਾਰ ਤੋਂ ਬਾਅਦ ਇਸ ਗੁਰੂ ਕਿਰਪਾ ਲੈਬੋਰਟਰੀ ਤੇ ਸੋਮਵਾਰ ਸਵੇਰੇ 7 ਵਜੇ ਤੋਂ ਲੈ ਕੇ 9 ਵਜੇ ਤੱਕ ਜਿੰਨੇ ਵੀ ਲੋੜਵੰਦ ਮਰੀਜ਼ ਨੇ ਆਪਣੇ ਏਰੀਏ ਦੇ, ਕਿਸੇ ਦਾ ਕੋਈ ਵੀ ਟੈਸਟ ਦਾ ਜੋ ਇਹਨਾਂ ਦੀ ਲੈਬੋਰਟਰੀ ਤੇ ਹੋਵੇਗਾ, ਪੈਸਾ ਨਹੀਂ ਲੱਗੇਗਾ। ਪਹਿਲੇ ਜਿਹੜੇ ਵੀ 25, 30, 35 ਮਰੀਜ਼ ਆਣਗੇ, ਕਿਸੇ ਤੋਂ ਕੋਈ ਵੀ ਪੈਸਾ ਜਿਹੜਾ ਇਹਨਾਂ ਕੋਲ ਆਪ ਕੋਲ ਟੈਸਟ ਹੋਵੇਗਾ, ਉਹਦਾ ਪੈਸਾ ਨਹੀਂ ਲਿਆ ਜਾਏਗਾ। ਇਸ ਤੋਂ ਬਾਅਦ ਜਿਹੜੇ ਕੋਈ ਬਾਹਰਲੇ ਟੈਸਟ ਨੇ, ਜਿਹੜੇ ਕਾਫੀ ਕੋਸਟਲੀ ਨੇ, ਜਿਹੜੇ 2-2, 4-4, 5-5 ਹਜ਼ਾਰ ਦੇ, ਜੋ ਇਹਨਾਂ ਦਾ ਜੈਨੂਅਨ ਖਰਚਾ ਬਾਹਰ ਭੇਜਣ ਦਾ, ਜੋ ਲੈਬੋਰਟਰੀਆਂ ਵਾਲੇ ਬਾਹਰ ਲੈਂਦੇ ਨੇ, ਸਿਰਫ ਉਹ ਹੀ ਲਿਆ ਜਾਵੇਗਾ। ਇਸ ਤੋਂ ਵੱਧ ਕੇ ਕੋਈ ਵੀ ਖਰਚਾ ਨਹੀਂ ਲਿਆ ਜਾਏਗਾ। ਅੱਜ ਅਸੀਂ ਓਪਨਿੰਗ ਕਰਨ ਆਏ ਹਾਂ ਇਸ ਨਵੀਂ ਸ਼ੁਰੂਆਤ ਦੀ। ਇਸ ਲੈਬੋਰਟਰੀ ਦਾ ਅੱਜ ਤੋਂ 20 ਤੋਂ 30 ਸਾਲ ਪਹਿਲੇ ਹੀ ਨਾਂ ਗੁਰੂ ਕਿਰਪਾ ਲੈਬੋਰਟਰੀ ਪਿਆ ਸੀ, ਪਰ ਗੁਰੂ ਦੀ ਕਿਰਪਾ ਹੁਣ ਆਪ ਵਰਸ ਰਹੀ ਏ। ਇਸ ਲੈਬੋਰਟਰੀ ਦਾ ਸਾਡੇ ਉਦਘਾਟਨ ਕਰਕੇ ਸਾਡੇ ਨਾਲ ਬੋਹੜ ਸਿੰਘ ਜੀ, ਸੋਨੂ ਸੰਜੀਵ ਜੀ, ਗੁਰਚਰਨ ਸਿੰਘ ਜੀ, ਸਾਡੇ ਹੋਰ ਵੀਰ ਖੜੇ ਨੇ, ਬਬਨਪ੍ਰੀਤ ਸਿੰਘ ਜੀ, ਅਸੀਂ ਸਾਰੇ ਆਏ ਹਾਂ, ਨਾਲ ਸਤਿਅਮ ਸਟੂਡੀਓ ਸਾਡੇ ਗੁਰਪ੍ਰੀਤ ਵੀਰ ਜੀ। ਆਓ ਇਸ ਰੀਬਨ ਨੂੰ ਕੱਟ ਕੇ ਅੱਜ ਗੁਰੂ ਕਿਰਪਾ ਦੀ ਸ਼ੁਰੂਆਤ ਕਰੀਏ ਤੇ ਸਤਿਗੁਰ ਆਪ ਵਰਤੇ, ਇਹਨਾਂ ਕੋਲ ਅੰਗ ਸੰਗ ਸਹਾਈ ਹੋ ਕੇ ਸੇਵਾ ਲਵੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵੇਖੋ ਜੀ, ਇਹ ਹੁਣ ਗੱਲ ਕਰਨੇ ਗੁਰਚਰਨ ਸਿੰਘ ਜੀ ਨਾਲ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਫਤਿਹ। ਵਾਹਿਗੁਰੂ ਜੀ, ਜਿਵੇਂ ਤੁਸੀਂ ਕਿਹਾ ਹੀ ਹੈ ਜੀ, ਸੋਮਵਾਰ 7 ਵਜੇ ਤੋਂ ਲੈ ਕੇ 9 ਵਜੇ ਤੱਕ ਧੰਨ ਧੰਨ ਗੁਰੂ ਰਾਮਦਾਸ ਜੀ ਵੱਲੋਂ 25-30 ਪੇਸ਼ੈਂਟਾਂ ਦੀ ਫ੍ਰੀ ਟੈਸਟ ਕੀਤੇ ਜਾਣਗੇ ਜੀ। ਜੋ ਬਾਹਰ ਦਾ ਟੈਸਟ ਹੋਏਗਾ, ਸਿਰਫ ਉਹਦੀ ਕੋਸਟ ਹੀ ਲਈ ਜਾਵੇਗੀ।
ਤੁਸੀਂ ਇਹ ਮੈਨੂੰ ਦੱਸੋ ਵੀ ਜਿਹੜਾ ਤੁਹਾਡੇ ਮਨ 'ਚ, ਤੁਸੀਂ ਵੇਖੋ ਸਾਰੀ ਉਮਰ ਦੇ ਇੱਥੇ ਆਪਾਂ ਛੋਟੇ ਛੋਟੇ ਇਕੱਠੇ ਰਹੇ ਆਂ।
ਹਾਂਜੀ, ਹਾਂਜੀ।
ਅੱਜ ਮੇਰੇ 25-30 ਸਾਲ ਹੋ ਗਏ ਨੇ ਲੈਬੋਰਟਰੀ ਬਣੇ ਨੂੰ।
ਹੋ ਗਏ, ਹੋ ਗਏ।
ਤੇ ਤੁਹਾਡੇ ਮਨ 'ਚ ਅੱਜ ਕਿਵੇਂ ਜਾਂ ਹੁਣ ਕਿਵੇਂ ਖਿਆਲ ਆਇਆ ਵੀ ਇਹ?
ਗੁਰੂ ਰਾਮਦਾਸ ਨੇ ਦਿੱਤਾ ਜੀ ਬਹੁਤ ਕੁਛ ਬਸ।
ਵਾਹ ਜੀ, ਵੇਖੋ, ਜਦੋਂ ਸਤਿਗੁਰ ਵਰਤਦੇ ਨੇ, ਉਦੋਂ ਉਹ ਆਪ ਹੀ ਵਰਤਦੇ ਨੇ।
ਹਾਂਜੀ।
ਬਿਜ਼ਨਸ, ਦੁਕਾਨਦਾਰੀਆਂ ਜਿਹੜੀਆਂ ਨੇ ਨਾ, ਉਹ ਪਾਸੇ ਰੱਖ ਕੇ ਬਾਬੇ ਨਾਨਕ ਦੀ ਤੇਰਾ ਤੇਰਾ ਹੀ ਹੋ ਜਾਂਦੀ ਏ।
ਹਾਂਜੀ।
ਆਪਾਂ ਇਹਨਾਂ ਦਾ ਧੰਨਵਾਦ ਕਰਨੇ ਆਂ ਜੋ ਇਸ ਇਲਾਕੇ ਦੇ ਲੋੜਵੰਦ ਮਰੀਜ਼ਾਂ ਦੀ ਸੇਵਾ ਕਰਨ ਵਾਸਤੇ ਅੱਜ ਗੁਰਚਰਨ ਜੀ ਆਪ ਇਸ ਕੰਮ ਵਿੱਚ, ਕਿਉਂਕਿ ਦੁਕਾਨਦਾਰੀ ਇੱਕ ਇਹੋ ਜਿਹੀ ਚੀਜ਼ ਏ ਜਿਹਦੇ ਵਿੱਚ ਜਿਹੜਾ ਪੈਸਾ ਛੱਡਣਾ ਕਰਨਾ ਬੜਾ ਔਖਾ ਹੋ ਜਾਂਦਾ ਹੈ। ਅਸੀਂ ਵੀ ਦੁਕਾਨਦਾਰ ਆ, ਸਾਰੇ ਬੈਠੇ ਆ, ਕਿਸੇ ਬੰਦੇ ਕੋਲ ਜੈਨੂਅਨ ਪੈਸੇ ਵੀ ਲੈਣੇ ਹੋਣ ਨਾ, ਕਿਸੇ ਨੂੰ ਕਹੀਏ ਤੂੰ ਲਾਗਤ ਲੈ ਲਾ, ਉਹ ਵੀ ਕਹਿੰਦਾ ਭਾਈ ਮੇਰੇ ਛੋਟੇ ਛੋਟੇ ਬੱਚੇ ਨੇ, ਮੈਂ ਇਹ ਕੰਮ ਨਹੀਂ ਕਰ ਸਕਦਾ। ਪਰ ਕੋਲੋਂ ਖਰਚਾ ਕਰਕੇ ਹਰੇਕ ਹਫ਼ਤੇ ਜਿਹੜੀ ਇਹ ਸੇਵਾ ਇਹਨਾਂ ਨੇ ਕਰਨੀ ਹੈ, ਇਹ ਕੋਈ ਸੇਵਾ ਆਮ ਬੰਦਾ ਸੇਵਾ ਨਹੀਂ ਕਰ ਸਕਦਾ। ਜਿੰਨੀ ਦੇਰ ਤੱਕ ਉਹ ਅਕਾਲ ਪੁਰਖ ਆਪ ਨਾ ਵਰਤੇ, ਓਨੀ ਦੇਰ ਤੱਕ ਕੋਈ ਵੀ ਬੰਦਾ ਸੇਵਾ ਦੇ ਵਿੱਚ ਹਿੱਸਾ ਨਹੀਂ ਲੈ ਸਕਦਾ, ਕਿਉਂਕਿ ਉਹਦੇ ਅੰਦਰ ਮਨ ਦੇ ਵਿੱਚ ਇੱਕ ਰਹਿਮ ਪੈਂਦਾ, ਜਦੋਂ ਰਹਿਮ ਪੈਂਦਾ ਉਦੋਂ ਹੀ ਸੇਵਾ ਹੁੰਦੀ ਏ। ਕਿਉਂਕਿ ਸਤਿਗੁਰ ਨੇ ਪਹਿਲੇ ਹੀ ਇਹ ਗੱਲ ਕਹੀ ਏ ਵੀ ਜਿਹੜੀ ਦਇਆ ਹੈ ਨਾ ਦਇਆ, ਉਹ ਧਰਮ ਦੀ ਮਾਂ ਏ। ਜਦੋਂ ਤੁਹਾਡੇ ਅੰਦਰ ਦਇਆ ਪੈਦਾ ਹੁੰਦੀ ਏ, ਠੀਕ ਏ, ਮਾਂ ਹੋਵੇਗੀ ਤਾਂ ਪੁੱਤਰ ਜੰਮੇਗਾ। ਲੋਕ ਕੀ ਕਰਦੇ ਨੇ, ਜਿੰਨੇ ਮਰਜ਼ੀ ਆਪਾਂ ਧਰਮੀ ਵੀ ਹੋ ਜਾਈਏ, ਪਰ ਮਾਂ ਹੀ ਨਹੀਂ ਜੰਮਣ ਦਿੰਦੇ, ਪੁੱਤਰ ਕਿੱਥੋਂ ਜੰਮਣਾ ਹੈ? ਇਹ ਬੜੀ ਅੱਜ ਇਸ ਨੂੰ ਵਧਾਈ ਦੇ ਪਾਤਰ ਨੇ ਇਸ ਗੱਲ ਦੇ। ਅਸੀਂ ਇਹਨਾਂ ਦਾ ਸਨਮਾਨ ਵੀ ਕਰਨੇ ਆ ਦਰਬਾਰ ਸਾਹਿਬ ਬੱਸ ਸੇਵਾ ਸੁਸਾਇਟੀ ਵੱਲੋਂ ਵੀ ਇਹ ਸਤਿਗੁਰ ਜੋ ਇਹਨਾਂ ਦੀ ਸੇਵਾ ਲਾਈ ਏ, ਇਸੇ ਤਰ੍ਹਾਂ ਇਹ ਜ਼ਿੰਦਗੀ ਭਰ ਸੇਵਾ ਕਰਦੇ ਰਹਿਣ। ਜਿੰਨੇ ਸਤਿਗੁਰ ਨੇ ਸਵਾਸ ਬਖਸ਼ੇ ਨੇ, ਸਵਾਸ ਸਵਾਸ ਸਿਮਰਨ ਕਰਨ, ਸਵਾਸ ਸਵਾਸ ਸੰਗਤ ਦੀ ਸੇਵਾ ਕਰਨ। ਬਾਕੀ ਹੋਰ ਵੀ ਕੋਈ ਜਿਹੜਾ ਕੋਈ ਲੋੜਵੰਦ ਮਰੀਜ਼ ਏ, ਜਿਹੜਾ ਇਸ ਟਾਈਮ ਮੰਨ ਲਓ ਅੱਗੇ ਪਿੱਛੇ ਵੀ ਆਏ ਨਾ, ਉਹ ਆਈ ਹੋਈ ਲਾਗਤ ਤੇ ਵੀ ਇਹਨਾਂ ਕੋਲ ਟੈਸਟ ਕਰਾ ਸਕਦਾ, ਕੋਈ ਦਿੱਕਤ ਵਾਲੀ ਗੱਲ ਨਹੀਂ। ਕਿਸੇ ਦੀ ਕੋਈ ਸਿਫਾਰਿਸ਼ ਵਾਲੀ ਗੱਲ ਨਹੀਂ, ਕਿਸੇ ਦੀ ਕੋਈ ਟੈਲੀਫੋਨ ਵਾਲੀ ਗੱਲ ਨਹੀਂ। ਇਹ ਗੁਰਚਰਨ ਸਿੰਘ ਜੀ ਜਿਹੜੇ ਨੇ ਆਪ ਸੇਵਾ ਕਰਨਗੇ। ਵਾਹਿਗੁਰੂ ਇਹਨਾਂ ਦੀ ਚੜ੍ਹਦੀ ਕਲਾ ਰੱਖੇ। ਹੁਣ ਸਾਡੇ ਨਾਲ ਨੇ ਬਬਨਪ੍ਰੀਤ ਸਿੰਘ ਜੀ, ਬੋਹੜ ਸਿੰਘ ਜੀ, ਸੰਜੀਵ ਜੀ। ਹੁਣ ਬਬਨਪ੍ਰੀਤ ਸਿੰਘ ਜੀ ਨਾਲ 1 ਮਿੰਟ ਗੱਲ ਕਰਾਂਗੇ, ਇਹ ਕਿਸ ਤਰ੍ਹਾਂ ਇਸ ਸੇਵਾ ਨੂੰ ਵੇਖਦੇ ਨੇ। ਹਾਂਜੀ ਬਬਨਪ੍ਰੀਤ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤ ਜ਼ਿਆਦਾ ਇਹਨਾਂ ਦਾ ਧੰਨਵਾਦੀ ਹਾਂ। ਇਹ ਗੁਰੂ ਰਾਮਦਾਸ ਪਾਤਸ਼ਾਹ ਨੇ ਅਪਾਰ ਬਖਸ਼ਿਸ਼ ਰਹਿਮਤ ਕੀਤੀ ਇਹਨਾਂ ਤੇ, ਜਿਹੜਾ ਇਹਨਾਂ ਨੇ ਡਿਸੀਜਨ ਲਿਆ।
ਗੁਰੂ ਸਾਹਿਬ ਕਿਰਪਾ ਕਰਨ, ਐਸੇ ਤਰ੍ਹਾਂ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਇਹਨਾਂ ਨੂੰ ਬਲ ਬੁੱਧਤਾ ਬਖਸ਼ਣ, ਜੋ ਇਹ ਸੇਵਾ ਕਰਦੇ ਰਹਿਣ, ਲੋੜਵੰਦ ਦੇ ਕੰਮ ਆਉਂਦੇ ਰਹਿਣ, ਕਿਉਂਕਿ ਹਰ ਇੱਕ ਨੂੰ ਇਹ ਸੇਵਾ ਕਰਨ ਲਈ ਆਪਣਾ ਮਨ ਮਾਰਨਾ ਪੈਂਦਾ। ਮਨ ਮਾਰਨਾ ਬੜਾ ਔਖਾ ਹੈ। ਮਨ ਉਦੋਂ ਮਰਦਾ ਜਦੋਂ ਗੁਰੂ ਸਾਹਿਬ ਦੀ ਕਿਰਪਾ ਹੁੰਦੀ ਹੈ। ਇਹ ਗੁਰੂ ਸਾਹਿਬ ਦੀ ਕਿਰਪਾ ਹੋਈ ਹੈ। ਇਹ ਜੋ ਗੁਰ ਕਿਰਪਾ ਲੈਬੋਰਟਰੀ ਵਾਲਾ ਵੀਰ ਹੈ, ਇਸੇ ਤਰ੍ਹਾਂ ਇਹਨਾਂ ਨੇ ਵਿਚਾਰ ਕੀਤਾ ਵੀ ਅਸੀਂ ਲੋੜਵੰਦਾਂ ਦੀ ਸੇਵਾ ਕਰਨਾ ਚਾਹੁੰਦੇ ਹਾਂ, ਪਰ ਸੇਵਾ ਅਸੀਂ ਆਪਦੇ ਤਰੀਕੇ ਨਾਲ ਕਰਨਾ ਚਾਹੁੰਦੇ ਹਾਂ। ਇਹਨਾਂ ਦਾ ਇਹ ਤਰੀਕਾ ਵੀ ਜੋ ਵੀ ਲੈਬ ਦੇ ਟੈਸਟ ਹੋਣਗੇ, ਉਹ ਅਸੀਂ ਆਪਦੇ ਵੱਲੋਂ ਲੈਬ ਦੇ ਟੈਸਟ ਕਰਾਂਗੇ। ਜਿੱਥੋਂ ਤੱਕ ਅਸੀਂ ਮਦਦ ਕਰ ਸਕਦੇ ਹਾਂ, ਕਰਾਂਗੇ ਲੋੜਵੰਦਾਂ ਦੀ। ਬਸ ਗੁਰੂ ਸਾਹਿਬ ਕਿਰਪਾ ਕਰਨ ਜੀ, ਐਸੇ ਤਰ੍ਹਾਂ ਸੇਵਾ ਲੈਂਦੇ ਰਹਿਣ। ਮੈਂ ਇੰਨਾ ਕੁ ਦੱਸਣਾ ਚਾਹੁੰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਨਾਲ ਹੁਣ ਨੇ ਸੰਜੀਵ ਜੀ, ਜਿਹੜਾ ਹੈ ਹਰੇਕ ਮਹੀਨੇ ਪੀਜੀਆਈ ਲੰਗਰ ਦੀ ਵੀ ਸੇਵਾ ਕਰਦੇ ਨੇ, ਉਹਨਾਂ ਨੂੰ ਸਾਡੇ ਨਾਲ ਹੀ ਨੇ, ਉਹਨਾਂ ਨਾਲ ਗੱਲ ਕਰਨੇ। ਹਾਂਜੀ ਸੰਜੀਵ ਜੀ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਹਾਂਜੀ।
ਜਿਸ ਤਰ੍ਹਾਂ ਬਿੱਟੂ ਜੀ ਇਹ ਨੇਕ ਕੰਮ ਕਰ ਰਹੇ ਨੇ, ਸਾਰੀਆਂ ਹੀ ਲੈਬੋਰਟਰੀਆਂ ਨੂੰ ਨੇਕ ਕੰਮ ਕਰਨਾ ਚਾਹੀਦਾ ਹੈ। ਲੋੜਵੰਦ ਪਰਿਵਾਰਾਂ ਦੀ, ਲੋੜਵੰਦ ਬੰਦੇ ਦੀ ਮਦਦ ਕਰਨੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਸਾਡੇ ਨਾਲ ਬੋਹੜ ਸਿੰਘ ਜੀ ਨੇ, 1 ਮਿੰਟ ਵਾਸਤੇ ਉਹਨਾਂ ਦੀ ਵੀ ਕਹਿੰਦੇ ਆ ਇੱਥੇ।